ਤਾਂ ਮੋਟਰਸਾਈਕਲ ਦੀ ਆਪਾਂ ਬਾਜ ਬਦਲਾਈ ਆ ਆਪਣੇ ਦੀ। ਦੇਖੋ, ਦਾਣੇ ਗਿਣਦਾ ਜਮਾ, ਕੰਮ ਕੁੰਮ ਕਰਾਤਾ ਪੂਰਾ ਇਹਦਾ। ਤੜਕੇ ਦੇ ਵੱਜ ਗਏ 7, ਥੋੜਾ ਥੋੜਾ ਮੀਂਹ ਪਈ ਜਾਂਦਾ ਤੇ ਅੱਜ ਦਾ ਵੀ ਵਿਚਾਰੀਆਂ ਦਾ ਬੁਰਾ ਹਾਲ ਹੀ ਹੈ, ਕਿਉਂਕਿ ਹੁਣ ਬਾਹਰ ਹੀ ਨਹੀਂ ਕੱਢ ਸਕਦੇ। ਉਹ ਖੜੀਆਂ। ਬੱਦਲ ਚੜਿਆ ਤੁਰਿਆ ਆਉਂਦਾ, ਕਿਉਂਕਿ ਐਂ ਲੱਗਦਾ ਵੀ ਜਿੰਨਾ ਹਨਾ ਆਪਾਂ ਕੱਖ ਪੱਟਣ ਦੇ ਵਿੱਚ ਲੇਟ ਹੁੰਨੇ ਆ, ਉਨੀ ਰੱਬ ਛੇਤੀ ਤੇਜ਼ ਰਫ਼ਤਾਰ ਨਾਲ ਆ ਰਿਹਾ। ਸੋ ਰੇੜੀ ਆਪਾਂ ਪੱਟਤੀ ਬਹੁਤ ਜਲਦੀ, ਯਾਨੀ ਕਿ ਤੇਜ਼ ਰਫ਼ਤਾਰ ਨਾਲ ਆਪਾਂ ਕੰਮ ਕੀਤਾ, ਕਿਉਂਕਿ ਇੱਕ ਰੇਹ ਵੀ ਲਾਇਆ ਤਾਂ ਰੇੜੀ ਵੀ ਭਰੀ ਹੈ। ਚਾਰ ਦਿੱਤਾ ਆਪਾਂ ਢੱਕ। ਮੱਝਾਂ ਦਾ ਵੀ ਵਿਚਾਰੀਆਂ ਦਾ ਬੁਰਾ ਹਾਲ ਹੀ ਹੈ, ਕਿਉਂਕਿ ਹੁਣ ਬਾਹਰ ਹੀ ਨਹੀਂ ਕੱਢ ਸਕਦੇ। ਉਹ ਖੜੀਆਂ। ਅੱਲੇ ਵੀ ਅੱਜ ਧੁੱਪ ਥੋੜੀ ਥੋੜੀ ਵਧੀਆ ਨਿਕਲਦੀ ਆ, ਬੱਦਲਬਾਈ ਜ਼ਰੂਰ ਹੈਗੀ ਆ, ਪਰ ਜਦੋਂ ਧੁੱਪ ਨਿਕਲਦੀ ਆ ਬਹੁਤ ਸੋਹਣੀ ਧੁੱਪ ਨਿਕਲਦੀ ਆ। ਅੱਜ ਚਾਰ ਗੱਟੇ ਲਿਆਂਦੇ ਆਪਾਂ, ਦੋ ਆ ਪਏ ਆ ਤੇ ਦੋ ਉਹ ਸਾਹਮਣੇ ਪਏ ਆ। ਤਾਇਆ ਖੰਡਿਆ ਰਿਹਾ। ਅੱਜ ਆਪਾਂ ਹੈਗੇ ਸੀ ਪਾਠ ਦੇ ਭੋਗ ਤੇ, ਤਾਂ ਕਰਕੇ ਫਿਰ ਅੱਜ ਆਪਾਂ ਨਾਲ ਨਹੀਂ ਲੱਗੇ। ਤਾਏ ਨੂੰ ਆਖਿਆ ਵੀ ਤੂੰ ਖੰਡਿਆ ਦੇ। ਹੁਣ ਵੀ ਨਹਾ ਧੋ ਕੇ ਕੱਪੜਾ ਲੀੜਾ ਪਾ ਰੱਖਿਆ ਆਪਾਂ। ਸੋ ਆਪਣੇ ਹੁਣ ਜਿਹੜੀ ਕਣਕ ਆ ਨਾ, ਕਣਕ ਵੀ ਬਗੋਲੇ ਤੇ ਆਈ ਪਈ ਆ, ਬੱਲੀਆਂ ਕੱਢ ਰਹੀ ਆ। ਕਣਕ ਪੂਰੀ ਸੋਹਣੀ ਖੜੀ ਐ। ਚਲ ਐ ਵੀ ਹਜੇ ਰੇਹ ਚ ਉਹਨਾਂ ਪਾਇਆ ਨਹੀਂਗਾ, ਕਿਉਂਕਿ ਧੁੱਪ ਨਿਕਲੀ ਨਹੀਂ, ਤਾਂ ਕਰਕੇ ਰੇਹ ਪਾਇਆ ਨਹੀਂ। ਤਾਂ ਹੁਣ ਇਹ ਚ ਇੱਕ ਇੱਕ ਗੱਟਾ ਪਾ ਦਾਂਗੇ, ਨਾਲੇ ਤਾਂ ਦਾਣਾ ਵਧੀਆ ਮੋਟਾ ਬਣ ਜਾਊਗਾ, ਨਾਲੇ ਵਧੀਆ ਹੋ ਜੂ। ਜਿਹੜਾ ਸਾਰਾ ਬੀ ਲਾਇਆ ਹੋਇਆ, ਇਹ ਕਿਹੜਾ ਜਿਹੜਾ ਮਹਿੰਗਾ ਜਿਹਾ ਬੀ ਸੀਗਾ, ਉਹ ਲਾਇਆ ਹੋਇਆ, ਯਾਨੀ ਕਿ ਇਹਦੀ ਥੈਲੀ ਬਹੁਤ ਮਹਿੰਗੀ ਦਿੱਤੀ ਸੀ। 826 ਬੀ ਸਾਰਾ ਲਾਇਆ ਹੋਇਆ ਇਹ। ਇਹ 4.5 ਕਿੱਲਿਆਂ ਦੇ ਵਿੱਚ ਪੂਰਾ 826 ਐ। ਤੁਹਾਨੂੰ ਅਲੱਗ ਹੀ ਦਿੰਦੀ ਹੂ ਦੂਜਿਆਂ ਨਾਲੋਂ ਵੀ, ਕਿਉਂਕਿ ਇਹਦੇ ਰੰਗ ਦਾ ਹੀ ਫਰਕ ਹੈ। ਬਾਕੀ ਝਾੜ ਦੇਖੋ ਕਿਵੇਂ ਨਿਕਲੂ। ਬੀ ਦੀ ਥੈਲੀ ਬਹੁਤ ਮਹਿੰਗੀ ਤੇ ਇਹਦੀ, ਜ਼ਿਆਦਾ ਮਹਿੰਗਾ ਬੀ ਪਿਆ ਹੋਇਆ ਇਹ। ਬਾਕੀ ਤਾਇਆ ਚੱਲਦਾ ਉਧਰ, ਤਾਂ ਹਜੇ ਇੱਕ ਗੱਟਾ ਹੀ ਖੋਲਿਆ ਪਰ ਇਹਦਾ। ਆਪਣੇ ਗਵਾਂਢ ਦੇ ਵਿੱਚ ਸ੍ਰੀ ਅਖੰਡ ਪਾਠ ਸਾਹਿਬ ਖੁੱਲਿਆ ਗਾ, ਤਾਂ ਉੱਥੇ ਅੱਜ ਪਹਿਲਾ ਦਿਨ ਹੈ, ਤਾਂ ਕਰਕੇ ਪਤਾ ਇਹਦੇ ਨਾਲ ਲੱਗੇ ਨਹੀਂ, ਨਹੀਂ ਤਾਂ ਨਾਲ ਹੀ ਹੁੰਨੇ ਆ। ਥੋੜੀ ਸਪਰੇਅ ਵੀ ਕਰਨੀ, ਦੇਖਦੇ ਆ ਜੇ ਤਾਏ ਨੇ ਕਰਤੀ ਕਰਤੀ, ਨਹੀਂ ਦੋ ਦਿਨਾਂ ਬਾਅਦ ਆਪਾਂ ਨਾਲ ਹੀ ਲੱਗਾਂਗੇ। ਧੁੱਪ ਬਹੁਤ ਸੋਹਣੀ ਨਿਕਲਦੀ ਆ, ਜਦੋਂ ਵੀ ਨਿਕਲਦੀ ਆ ਤਾਂ ਘੈਂਟ ਹੀ ਨਿਕਲਦੀ ਆ। ਤਾਂ ਝੋਟ ਦੇ ਆਪਾਂ ਹੁਣ ਟੇਪ ਕਰਾਉਣੀ ਆ, ਇੱਕ ਤਾਂ ਬੈਂਪਰ ਤੇ ਇਹਦੇ ਸਾਰੀ ਕਾਲੀ ਕਾਲੀ ਟੇਪ ਕਰਾ ਕੇ, ਇੱਕ ਮੂਹਰੇ ਉੱਥੇ ਕਹਿੰਦਾ ਸੀ ਕਿਸਾਨ ਵਾਲੇ ਤੇ ਪਾਲੀ ਕਰਦਾ ਸੀ, ਇੱਕ ਉਹ ਮਗਰਾਟਾਂ ਤੇ, ਇਹਨਾਂ ਦੀ ਸਾਰੀ ਕਾਲੀ ਟੇਪ ਕਰਾ ਕੇ ਘੈਂਟ ਬਣ ਜਾਊਗਾ। ਤਾਂ ਪੂਰਾ ਇੱਕ ਨੰਬਰ 'ਚ ਮਾਹੌਲ ਲੱਗੂ, ਕਿਉਂਕਿ ਚੀਜ਼ ਘੈਂਟ ਹੈ, ਤਾਂ ਟਰੈਕਟਰ ਹੋਰ ਵੀ ਸੋਹਣਾ ਬਣ ਜੂ। ਬਾਕੀ ਇਹਦੇ ਛਾਤਰੀ ਹੈ ਜਿਹੜੀ, ਉਹ ਕਮਾਲ ਹੀ ਹੈ, ਯਾਨੀ ਕਿ ਜੌਂਡੀਅਰ ਦੇ ਇੰਨੀ ਹਰੀ ਜੀ ਜੱਚਦੀ ਨਹੀਂ, 911 ਦੇ ਜਾਂ ਸਵਰਾਜ ਉਹਦੇ ਆਪਣੇ ਫੋਰਡ ਵਗੈਰਾ ਦੇ ਜਿਹੜੇ ਨੀਲੀਆਂ ਜਿਹੀਆਂ ਹੁੰਦੀਆਂ ਨੇ, ਉਹ ਜੱਚਦੀਆਂ ਨਹੀਂ। ਪਰ ਜੇ ਤੁਸੀਂ ਟਮਾਟਰ ਦੀ ਛਾਤਰੀ ਦੇਖੋਗੇ ਤਾਂ ਯਾਰ ਕਮਾਲ ਆ, ਘੈਂਟ ਆ। ਜਿਹੜਾ ਆਪਣਾ ਮੂਹਰੇ ਉਹ ਘੈਂਟ ਲਵਾਈ ਹੋਈ ਆ ਪਲੇਟ ਜੀ, ਉਹਦੇ ਨਾਲ ਪੂਰੀ ਇੱਕ ਗੱਲਬਾਤ ਬਣਦੀ ਆ। ਆਉਂਦਾ ਤਾਂ ਇੱਕ ਝੋਲਾ ਦਾ ਸੱਟਿਆ ਆ, ਬਾਕੀ ਦੂਜਾ ਹਜੇ ਭਰੂ, ਬੋਰੀ ਦੇ ਤਿੰਨ ਝੋਲੇ ਕਰਾਂਗੇ।
ਕਿਉਂ ਤਾਇਆ?
ਇਹ ਤੜਕੇ ਤੋਂ ਲਾ ਕੇ ਹੱਥ ਸਿੱਟਣਾ ਹੋਵੇ, ਫਿਰ ਮਾਰੀ ਆਪਾਂ 18-19 ਬੋਰੀਆਂ।
ਜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਿੱਟਣਾ ਹੋਵੇ?
ਹਾਂ, ਫਿਰ 18 ਕੱਢ ਦੂੰ ਹੱਥ ਤਾਈਂ।
ਹਾਂ, ਸਵੇਰੇ ਸੁਨੇਹਾ ਜਿਹਾ ਚੱਲਿਆ ਹੋਵੇ ਬੰਦਾ ਚਾਹ ਜੀ ਪੀ ਕੇ ਕੰਡੇ ਵਾਲੀ।
ਚਾਹ ਜੀ ਪੀ ਕੇ, ਹਾਂ। ਫੇਰ ਜਾਂਦੀਆਂ ਨੇ 18-19, 18-19, 18-19।
5 ਵਜੇ ਤੱਕ ਸਿੱਟਣੀਆਂ ਹੁਣ।
ਹਾਂ, ਬੰਦਾ ਬੋਰੀ ਲੈ ਜੇ, ਖੋਲ ਦੇ ਜਾ ਕੇ ਕਿੱਲੇ ਤੇ।
ਹਾਂ।
ਚੱਕ ਕੇ ਨਾ ਲੈ ਜਾਣੀ ਓਏ।
ਨਾ। ਸਵਾਦ ਵੀ ਫੇਰ ਹੀ ਆਉਂਦਾ। ਇੱਕ ਝੋਲਾ ਰਹਿ ਗਿਆ ਮਗਰ, ਨਾਲ ਹੀ ਚੱਕ ਲਿਆ ਹੈ।
ਹੋਰ।
ਵੀ ਕਿੱਥੇ ਆਵਾਂਗੇ ਦੁਬਾਰੇ ਮੁੜ ਕੇ।
ਹਾਂ।
ਤਾਇਆ ਦੋ ਦੋ ਝੋਲੇ ਛੱਡਦਾ। ਤਾਇਆ ਕਹਿੰਦਾ ਦੋ ਹੱਥਾਂ ਨਾਲ ਲਾ ਕੇ ਸਿੱਟਣਾ ਨਾ ਤੂੰ। ਤੜਕੇ ਦੇ ਵੱਜ ਗਏ 7, ਥੋੜਾ ਥੋੜਾ ਮੀਂਹ ਪਈ ਜਾਂਦਾ ਤੇ ਅੱਜ ਪਾਠ ਦਾ ਭੋਗ ਪੈਣਾ। ਸ੍ਰੀ ਅਖੰਡ ਪਾਠ ਸਾਹਿਬ ਖੁੱਲੇ ਸੀ ਤਾਂ ਅੱਜ ਭੋਗ ਤੇ ਚੱਲਾਂਗੇ। ਸਾਹਮਣੇ ਟੈਂਟ ਲਾਏ ਪਏ ਨੇ, ਮੀਂਹ ਪਈ ਜਾਂਦਾ, ਦੇਖ ਸਕਦੇ ਹੋ। ਥੋੜੀ ਥੋੜੀ ਰੋਸ਼ਨੀ ਆਈ ਹੈ ਕਿਉਂਕਿ 7 ਵਜੇ ਨੇ, ਸੂਰਜ ਬਹੁਤ ਲੇਟ ਹੁੰਦਾ, ਪਰ ਕਣੀਆਂ ਡਿੱਗ ਰਹੀਆਂ ਨੇ ਥੋੜੀਆਂ ਥੋੜੀਆਂ, ਬੂੰਦਾਬਾਂਦੀ ਹੋ ਰਹੀ ਹੈ। ਸਵੇਰ ਸਵੇਰ ਦਾ ਮਾਹੌਲ ਤੁਸੀਂ ਦੇਖ ਸਕਦੇ ਹੋ, ਪੂਰਾ ਘੈਂਟ ਹੈ, ਕਿਉਂਕਿ ਇੱਕ ਤਾਂ ਮਿੰਨੀ ਮਿੰਨੀ ਕਣੀ ਡਿੱਗਦੀ ਆ, ਧਰਤੀ ਸਾਰੀ ਗਿੱਲੀ ਹੋਈ ਪਈ ਆ। ਰਾਤ ਵੀ ਥੋੜੀਆਂ ਥੋੜੀਆਂ ਕਣੀਆਂ ਪਈਆਂ, ਮੀਂਹ ਪਿਆ ਗਾ। 7:15 ਵੱਜ ਗਏ ਬਈ। ਤਾਂ ਮੌਸਮ ਦੇਖੋ ਕਿੰਨਾ ਸਾਫ਼ ਤੇ ਪਿਆਰਾ ਹੋਇਆ ਪਿਆ ਹੈ। ਉੱਤੇ ਤਾਂ ਬੱਦਲਵਾਈ ਆ, ਪਰ ਜੇ ਤੁਸੀਂ ਗਲੀਆਂ ਦਾ ਵੀਹਾਂ ਦਾ ਨਜ਼ਾਰਾ ਦੇਖੋਗੇ ਤਾਂ ਵੱਖਰਾ ਹੀ। ਇੱਧਰ ਸਰੋਂ ਦੇ ਫੁੱਲ ਦੇਖੋ, ਮਾਹੌਲ ਇੱਕ ਨੰਬਰ 'ਚ ਹੈ, ਪੂਰੇ ਸੋਹਣੇ ਲੱਗਦੇ ਆ। ਚਲੋ ਹੁਣ ਆਪਾਂ ਦੁੱਧ ਪਾਇਆ ਆਈਏ, ਇਦੋਂ ਬਾਅਦ ਚੱਲਦੇ ਆ। 9:30 ਹੋ ਗਏ ਸੀ, ਲੈ ਵੀ ਆਪਾਂ ਆ ਗਏ ਸੀ ਨਹਾਉਣ ਪਾਠ ਤੋਂ, ਤਾਂ ਹੁਣ ਭੋਗ ਪਈ ਜਾਂਦਾ, 11 ਕੁ ਵਜੇ ਭੋਗ ਪੈ ਜਾਊਗਾ। ਤਾਂ ਹੁਣ ਆਪਾਂ ਪਹਿਲਾਂ ਕੰਮ ਧੰਦਾ ਕਰਾਉਣ ਤੋਂ ਬਾਅਦ ਆਪਾਂ ਨਹਾਉਣ ਆ ਗਏ ਸੀ, ਤਾਂ ਹੁਣ ਚੱਲਦੇ ਹਾਂ, ਦੇਖਦੇ ਹਾਂ ਵੀ ਕਿਵੇਂ ਪ੍ਰੋਗਰਾਮ। 11:30 ਦਾ ਟਾਈਮ ਹੋ ਗਿਆ। ਸੋ ਤੇ ਭੋਗ ਤੋਂ ਆ ਕੇ ਹਜੇ ਐਂ ਵੀ ਲੰਗਰ ਪਾਣੀ ਚੱਲੀ ਜਾਂਦਾ। ਸੋ ਆਪਾਂ ਕੱਖ ਲੈਣ ਆ ਗਏ, ਪਿੱਛੇ ਰੇਹੜੀ ਆਪਣੀ ਰੇਹ ਦੀ ਭਰੀ ਹੋਈ ਆ, ਗੋਬਰ ਦੀ ਭਰੀ ਹੋਈ ਆ, ਲਾਉਣ ਜਾਂਦੇ ਹਾਂ। ਅੱਜ ਮੌਸਮ ਸਵੇਰ ਤੋਂ ਹੀ ਖਰਾਬ ਆ, ਕੱਲ ਰਾਤ ਤੋਂ ਹੀ ਸ਼ਾਮ ਜੀ ਤੋਂ ਮੌਸਮ ਖਰਾਬ ਹੋ ਗਿਆ ਸੀ। ਸੋ ਰਾਤ ਦਾ ਮੀਂਹ ਪੈ ਰਿਹਾ ਹੈਗਾ, ਹਲਕਾ ਹਲਕਾ ਦਰਮਿਆਨਾ ਜਿਹਾ ਮੀਂਹ ਪੈਂਦਾ, ਕੋਈ ਜ਼ਿਆਦਾ ਮੀਂਹ ਵੀ ਨਹੀਂ, ਪਰ ਮੌਸਮ ਸਿੱਲਾ ਸਿੱਲਾ ਹੋਇਆ ਪਿਆ, ਜਿਹਦੇ ਕਰਕੇ ਕਿ ਥੋੜੀ ਪ੍ਰੋਬਲਮ ਆਉਂਦੀ ਹੈਗੀ। ਸੋ ਹੁਣ ਆਪਾਂ ਸੋਚਿਆ ਵੀ ਚੱਲ ਆਪਾਂ ਘੰਟਾ ਡੇਢ ਘੰਟਾ ਕੁ ਲੱਗੂ, ਆਪਾਂ ਅਚਾਰ ਲੈ ਆਈਏ, ਨਾਲੇ ਇੰਨੇ ਖਾਣਾ ਪੀਣਾ ਖਾ ਲੈਣਗੇ ਤੇ ਭਾਂਡੇ ਉਦੋਂ ਬਾਅਦ ਸਮਾ ਦਾਂਗੇ ਜਾ ਕੇ, ਤਾਂ ਵਿੱਚ ਦੀ ਟਾਈਮ ਲੱਗਿਆ ਆਪਾਂ ਨੂੰ। ਤਾਂ ਹੁਣ ਕੱਖਾਂ ਦਾ ਜ਼ੋਰ ਆ ਬਈ, ਕੱਖਾਂ ਦਾ ਜ਼ੋਰ ਆ ਹੁਣ। ਹਾਂ, ਚੱਲਿਓ ਪਾਲੀ।
ਇਹਨੂੰ ਕਿਹਾ ਵੀ ਚੱਲ ਰੇਹੜੀ ਹੱਕ ਦੇ। ਤਾਂ ਮੌਸਮ ਦੇਖੋ ਤੁਸੀਂ ਕਿੰਨਾ ਹਸੀਨ ਬਣਿਆ ਪਿਆ। ਤਾਂ ਮੋਟਰਸਾਈਕਲ ਦੀ ਆਪਾਂ ਆਵਾਜ਼ ਬਦਲਾਈ ਆ ਆਪਣੇ ਦੀ। ਦੇਖੋ, ਦਾਣੇ ਗਿਣਦਾ ਜਮਾ, ਕੰਮ ਕੁੰਮ ਕਰਾਤਾ ਪੂਰਾ ਇਹਦਾ। ਕਿਉਂ ਪਾਲੀ, ਘੈਂਟ ਆਵਾਜ਼ ਆ?
ਹਾਂ।
ਬਾਜ਼ ਐ ਜਦੋਂ ਕੱਖ ਲੈਣ ਜਾਂਦੇ ਆ ਨਾ, ਜੀ ਲੱਗਦਾ, ਐ ਜੀ ਕਰਦਾ ਵੀ ਮੋਟਰਸਾਈਕਲ ਚਲਾਈ ਚੱਲੀਏ। ਦੇਖੋ, ਐ ਦਾਣੇ ਗਿਣਦਾ ਕੱਲਾ ਕੱਲਾ, ਜਿਵੇਂ ਦਾਣੇ ਕਹਿੰਦੇ ਹੁੰਦੇ ਨੇ ਵੀ ਦਾਣੇ ਗਿਣਦੀ ਹੈ ਜੀ। ਦੇਖੋ ਕਿਉਂ ਇਹੋ ਜਿਹੀ ਜਦੋਂ ਆਵਾਜ਼ ਆਉਂਦੀ ਹੈ ਨਾ ਮੋਟਰਸਾਈਕਲ ਦੀ, ਤਾਂ ਮੋਟਰਸਾਈਕਲ ਤੇ ਥਕੇਵਾਂ ਹੀ ਨਹੀਂ ਹੁੰਦਾ, ਜੀ ਲੱਗਦਾ ਹੈ। ਸੋਹਣੀ ਸੋਹਣੀ ਆਵਾਜ਼ ਕੰਨਾਂ ਦੇ ਵਿੱਚ ਪੈਂਦੀ ਹੈ, ਤਾਂ ਜਿਹੜਾ ਸਫ਼ਰ ਕਿਲੋਮੀਟਰ ਦਾ ਹੈਗਾ, ਬਹੁਤ ਘੈਂਟ ਲੰਘਦਾ ਹੈ। ਬਾਕੀ ਮਾਹੌਲ ਵੀ ਜਦੋਂ ਘੈਂਟ ਹੋਵੇ, ਵਾਤਾਵਰਨ ਸੋਹਣਾ ਹੋਵੇ, ਸਾਫ਼ ਹੋਵੇ, ਤਾਂ ਦਿਲ ਆਟੋਮੈਟਿਕ ਹੀ ਖੁਸ਼ ਹੁੰਦਾ ਹੈ, ਕਿਉਂਕਿ ਥਕੇਵਾਂ ਨਹੀਂ ਹੁੰਦਾ। ਸੜਕ ਪਾ ਲਿਆ ਕੱਚੇ ਕੱਚੇ, ਕਹਿੰਦਾ ਸਾਡੀ ਗੱਡੀ ਕੱਚੇ ਕੱਚੇ ਪਾਈ ਹੋਈ ਹੈ। ਆਹ ਸਾਰੀ ਕਣਕ ਆਪਣੀ ਸਹੀ ਹੈ ਜੀ। ਬਾਜ ਲੈ ਬਾਜ ਕਰੋ ਚੈੱਕ ਬਈ। ਉਹ ਗੱਡੀ ਕੱਚੇ ਕੱਚੇ ਪਾਈ ਹੋਈ ਹੈ। ਤਾਂ ਇਹਦੇ ਵਿੱਚ ਨਾ ਆਪਾਂ ਸਪਰੇਅ ਕਰਤੀ ਸੀ, ਗੁੱਲੀ ਡੰਡਾ ਬਹੁਤ ਹੋਇਆ ਪਿਆ, ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਫਾਂਟਾਂ ਦੇ ਵਿੱਚ ਦੀਂਹਦਾ ਹੋਊ ਕਿਤੇ ਨਾ ਕਿਤੇ, ਕਿਉਂਕਿ ਵਿੱਚ ਜਦੋਂ ਕਣਕ ਬੀਜੀ ਆ ਉਦੋਂ ਇੱਕ ਗੇੜਾ ਹੀ ਲੱਗ ਗਿਆ, ਵਿੱਚ ਬੀ ਹੈ ਨਹੀਂ ਸੀ, ਘੱਟ ਸੀਗਾ, ਤਾਂ ਕਣਕ ਆਪਾਂ ਬਾਅਦ ਚ ਸਿੱਟੀ ਆ ਖੁੱਡਾਂ ਦੇ ਵਿੱਚ। ਜਿਹੜਾ ਉਹ ਸਿੱਧੀ ਕਣਕ ਆ, ਉੱਥੇ ਗੁੱਲੀ ਡੰਡਾ ਜ਼ਰੂਰ ਹੋ ਗਿਆ, ਬਾਕੀ ਨਹੀਂ, ਅਦਰਵਾਈਜ਼ ਸਾਰਾ ਠੀਕ ਸੀ। ਇਹਦੇ ਵਿੱਚ ਸਪਰੇਅ ਹੋ ਗਈ ਸੀ ਵਧੀਆ, ਤੇ ਸਪਰੇਅ ਨਾਲ ਮਰ ਗਿਆ ਸੀ। ਬਾਕੀ ਇੱਕ ਦੋ ਫਾਂਟਾਂ ਜਿਹੀਆਂ ਹੈਗੀਆਂ ਜਿੱਥੇ ਕਿ ਗੁੱਲੀ ਡੰਡਾ ਹੈਗਾ, ਉਹ ਸਾਹਮਣੇ ਗੇੜਾ ਹੈਗਾ ਇੱਕ, ਤਾਂ ਇੱਕ ਆਹ ਫਾਂਟ ਦੇ ਵਿੱਚ ਤੁਹਾਨੂੰ ਗੁੱਲੀ ਡੰਡਾ ਦੇਖਣ ਨੂੰ ਮਿਲੂ। ਆ ਗਿਆ ਆਪਣਾ ਕੋਠਾ। ਲੈ ਵੀ ਆਪਣੀ ਡੇਕ ਦੇ ਥੱਲੇ ਮੋਟਰਸਾਈਕਲ ਦਿੱਤਾ ਲਾ, ਆਪਾਂ ਉਤਰ ਗਏ। ਇੱਧਰ ਲਸਣ ਵੀ ਆਪਣਾ ਖੜਾ, ਗੰਢੇ ਗੁੰਡੇ ਸਾਰਾ ਕੁਝ ਓਕੇ ਦੀ ਰਿਪੋਰਟ ਨੇ। ਆਪਣੀ ਮੋਟਰ ਤੇ ਆ ਗਏ। ਇੱਧਰ ਵੀ ਗੰਢੇ ਪੂਰੇ ਸੋਹਣੇ ਖੜੇ ਨੇ। ਪਾਲੀ ਖੜਾ ਗੱਡੀ ਲਈ, ਲਾ ਦੇ ਕਾਊਂਟਰ ਤੇ, ਉੱਥੇ ਰੂੜੀ ਤੇ ਲਾ ਦੀਂ। ਆਹਾ, ਹੌਲੀ ਗੇਅਰ ਹੌਲੀ ਕੱਢਿਆ ਕਰ। ਚੱਲ, ਇਹ ਲੈ, ਇਹ ਲੈ, ਚੱਲ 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 ਹੌਲੀ। ਸੋ ਖੇਤ ਪਹੁੰਚ ਗਏ ਆਪਾਂ ਆਪਣੇ ਅੱਜ ਫੇਰ ਰੋਜ਼ਾਨਾ ਦੀ ਤਰ੍ਹਾਂ, ਕਿਉਂਕਿ ਅੱਗੇ ਆਪਾਂ ਜਲਦੀ ਆ ਜਾਂਦੇ ਸੀ ਸਵੇਰੇ ਜੀ। ਸ੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪੈਣੇ ਸੀ ਅੱਜ, ਤਾਂ ਉੱਥੇ ਜਾਣਾ ਸੀ, ਉੱਥੇ ਜਾਣ ਕਰਕੇ ਲੇਟ ਹੋ ਗਏ। ਇੱਕ ਜੇ ਮੌਸਮ ਵੀ ਸਾਫ਼ ਹੁੰਦਾ ਆਪਾਂ ਫੇਰ ਵੀ ਸਵੇਰੇ ਲੈ ਜਾਂਦੇ, ਕਿਉਂਕਿ ਫਿਰ ਸਾਰਾ ਦਿਨ ਬੇਸੰਸ ਹੋ ਜਾਂਦੇ ਆ, ਯਾਨੀ ਕਿ ਨਸੇਸਕ ਹੋ ਜਾਂਦੇ ਆ, ਕੋਈ ਚਿੰਤਾ ਜਿਹੀ ਨਹੀਂ ਰਹਿੰਦੀ। ਪਰ ਹੁਣ ਜਦੋਂ ਕੱਖ ਲਿਆਉਣੇ ਹੁੰਦੇ ਨੇ, ਉਦੋਂ ਸਾਰਾ ਦਿਨ ਟੈਨਸ਼ਨ ਹੁੰਦੀ ਆ ਵੀ ਹਜੇ ਕੱਖ ਲਿਆਉਣੇ ਨੇ, ਕੱਖ ਲਿਆਉਣੇ ਨੇ, ਬਸ ਇਦਾਂ ਮਨ ਦੇ ਵਿੱਚ ਚੱਲਦਾ ਰਹਿੰਦਾ। ਤਾਂ ਹੀ ਮੈਂ ਜਲਦੀ ਸਵੇਰੇ ਛੇਤੀ ਲੈ ਜਾਣਾ ਵੀ ਜਦੋਂ ਕੇਰਾਂ ਕੱਖ ਘਰੇ ਵਗ ਗਏ, ਉਦੋਂ ਬਾਅਦ ਜਿਹੜੇ ਬਾਕੀ ਦੇ ਕੰਮ ਨੇ ਉਹ ਤਾਂ ਹੁੰਦੇ ਹੀ ਰਹਿੰਦੇ ਨੇ। ਜਿਹੜਾ ਮੇਨ ਕੰਮ ਆ ਉਹ ਆਪਣੇ ਹਰੇ ਚਾਰੇ ਦੀ ਹੁੰਦਾ, ਅਚਾਰ ਦਾ ਹੁੰਦਾ। ਜਦੋਂ ਕੇਰਾਂ ਇਹ ਪੱਟ ਕੇ ਲੈ ਗਏ, ਉਦੋਂ ਬਾਅਦ ਤਾਂ ਘਰੇ ਡੈਡੀ ਵੀ ਪਾ ਦਿੰਦਾ ਹਨਾ, ਜਾਂ ਜੇ ਅਸੀਂ ਦੋ ਹੀ ਨਾ ਘਰੇ ਹੋਈਏ ਤਾਂ ਤਾਏ ਵਰਗੇ ਨੂੰ ਵੀ ਸੁਨੇਹਾ ਲਾਇਆ ਜਾਂਦਾ ਵੀ ਕੱਖ ਪਾ ਦਿਓ, ਤਾਂ ਇਹ ਹੋ ਜਾਂਦਾ ਇਦਾਂ।
ਕਹੀ ਤੇ ਕੰਘਾ ਆਪਾਂ ਚੱਕ ਲਿਆ, ਇਹਦੇ ਨਾਲ ਪੱਟਾਂਗੇ ਚਾਰ, ਇਹਦੇ ਨਾਲ ਲਾਹਾਂਗੇ ਆਪਾਂ ਰੇਹ। ਆ ਜਾਓ ਬਈ। ਸੰਦ ਜ਼ਰੂਰੀ ਨੇ, ਸੋ ਆਹ ਕੰਘਾ ਵੀ, ਕਿਉਂਕਿ ਇਹ ਚਾਰ ਪੱਟਣ ਦੇ ਵਿੱਚ ਕੰਮ ਆਉਂਦਾ। ਪਾਲੀ ਨੇ ਰੇਹੜੀ ਟੇਢੀ ਕਰਕੇ ਲਾਤੀ ਵੀ ਲਾ ਦੇ। ਉਹਦੇ ਵਿੱਚ ਅੱਜ ਜੇ ਆਪਾਂ ਕਹੀਏ ਰੇਹ ਘੱਟ ਆ, ਉਹਦੇ ਵਿੱਚ ਚਾਰ ਵੱਧ ਆ, ਕਿਉਂਕਿ ਵੱਧ ਪੱਟ ਕੇ ਲੈ ਗਈ ਤੀ, ਉਹ ਥੋੜਾ ਜਿਹਾ ਖਰਾਬ ਹੋ ਗਿਆ, ਉਹ ਥੱਲੇ ਪਾਇਆ ਹੋਇਆ ਸੀ, ਉਹਦੇ ਕਰਕੇ ਥੋੜਾ ਜਿਹਾ ਫੁੱਲ ਜੇ ਗਿਆ। ਬਾਕੀ ਦੇਖਦੇ ਹਾਂ ਜੇ ਚਾਰ ਵਾਲਾ ਟੋਆ ਗਿੱਲਾ ਤਾਂ ਹੈ ਨਹੀਂ ਪਾਲੀ, ਹੈ ਨਾ ਓਏ?
ਹਾਂ।
ਤਿਲਕਣ ਹੋ ਜਾਂਦੀ ਆ। ਬਸ ਠੀਕ ਹੈ, ਤਾਂ ਚੱਲ ਜੂ। ਬਾਕੀ ਟੋਕਰਾ ਵੀ ਧਰਨਾ ਸੀ, ਤੂੰ ਥੋੜਾ ਜਿਹਾ ਲੈ ਗਿਆ। ਟੋਆ ਵੀ ਸਾਫ਼ ਕਰਨ ਵਾਲਾ ਪਿਆ, ਆਪਾਂ ਰੇਹ ਲਾ ਕੇ ਉਦੋਂ ਬਾਅਦ ਦੇਖਦੇ ਹਾਂ। ਲਓ ਵੀ ਰੇਹ ਲਾਤਾ ਤਾਂ ਹੁਣ ਆਪਾਂ ਪਾਉਣਾ ਚਾਰ, ਚਾਰ ਦੇ ਪਾਉਣੇ ਨੇ ਚਾਰ ਪੰਜ ਟੋਕਰੇ।
ਸਟਾਰਟ।
ਇਹ ਆ ਚਾਰ ਪੱਟਣ ਦਾ ਤਰੀਕਾ, ਐਦਾਂ ਦੇ ਕੰਘੇ ਨਾਲ ਕੰਘਾ ਤਿਆਰ ਕਰਾਇਆ ਜਾਂਦਾ ਹੈ। ਉਦੋਂ ਬਾਅਦ ਕਿਉਂਕਿ ਇਹ ਬਹੁਤ ਜ਼ਿਆਦਾ ਦੱਬਿਆ ਹੋਇਆ ਚਾਰ ਹੈ, ਤਾਂ ਪੱਟਣਾ 'ਚ ਥੋੜੀ ਕਠਿਨਾਈ ਆਉਂਦੀ ਆ। ਟੋਏ ਨੂੰ ਜੇ 2 ਦਿਨ ਧੁੱਪ ਲੱਗੀ ਹੁੰਦੀ, ਫਿਰ ਖਰਾਬ ਨਹੀਂ ਹੁੰਦਾ ਸੀ। ਲਓ ਵੀ ਚਾਰ ਪੱਟ ਕੇ ਰੇਹੜੀ ਆਪਾਂ ਭਰ ਲਈ, ਕਿਉਂਕਿ ਚਾਰ ਕੁ ਟੋਕਰੇ ਪਾਉਣੇ ਸੀ। ਫਿਰ ਜਦੋਂ ਵੱਧ ਲੈ ਜਾਂਦੇ ਆ ਚਾਰ, ਤਾਂ 2 ਦਿਨਾਂ ਦਾ ਚਾਰ ਖਰਾਬ ਹੋ ਜਾਂਦਾ, ਕਿਉਂਕਿ ਥੋੜਾ ਜਿਹਾ ਮੌਸਮ ਸਿੱਲ੍ਹਾ ਗਾ, ਸਿੱਲ੍ਹੇ ਕਰਕੇ ਕੱਖ ਸਲਾਬੇ ਜਿਹੇ ਹੋ ਜਾਂਦੇ ਨੇ, ਫਿਰ ਜ਼ਿਆਦਾ ਨਹੀਂ ਲਿਜਾ ਸਕਦੇ। ਨਹੀਂ ਤਾਂ ਰੇਹੜੀ ਭਰ ਕੇ ਲੈ ਜਾਂਦੇ, 2 ਦਿਨਾਂ ਦੇ ਲੈ ਜਾਂਦੇ, ਕੰਮ ਨਿਬੜ ਜਾਂਦਾ। ਪਰ ਨਹੀਂ, ਉਦਾਂ ਥੋੜੇ ਜਿਹੇ ਨਾ ਚਾਰ ਗਰਮੈਸ਼ ਜਿਹੀ ਫੜ ਜਾਂਦੇ ਨੇ, ਯਾਨੀ ਕਿ ਉਫਣ ਜੇ ਜਾਂਦੇ ਨੇ। ਉਹਦੇ ਕਰਕੇ ਆਪਾਂ ਨੂੰ ਨਿੱਤ ਚਾਰ ਲਿਜਾਣ 'ਚ ਹੀ ਫਾਇਦਾ, ਕਿਉਂਕਿ ਜਦੋਂ ਮੌਸਮ ਇਦਾਂ ਦਾ ਹੋਵੇ ਤਾਂ ਉਹ ਚਾਹੇ ਥੋੜਾ ਲੈ ਜਾਓ, ਪਰ ਡੇਲੀ ਦਾ ਡੇਲੀ ਚਾਰ ਵਗ ਜੇ, ਉਹਦਾ ਫਰਕ ਰਹਿੰਦਾ। ਜਦੋਂ ਆਪਾਂ ਚਾਰ ਇਕੱਠਾ ਲੈ ਜਾਂਦੇ ਤਾਂ ਉਹ ਖਰਾਬ ਹੋ ਜਾਂਦਾ। ਸੋ ਜਿਹੜਾ ਦੱਬਿਆ ਹੋਇਆ ਚਾਰ ਆ, ਉਹ ਤਾਂ ਨਹੀਂ ਖਰਾਬ ਹੁੰਦਾ। ਜਿਵੇਂ ਟੋਏ ਦੇ ਵਿੱਚ ਜਾਂ ਘਰੇ ਬੋਰੀ ਦੇ ਵਿੱਚ ਆਪਾਂ ਦੱਬ ਕੇ ਪਾ ਦਈਏ, ਉਹ ਚਾਰ ਖਰਾਬ ਨਹੀਂ ਹੁੰਦਾ ਛੇਤੀ। ਪਰ ਜਦੋਂ ਆਪਾਂ ਪੱਟ ਕੇ ਲੈ ਜਾਂਦੇ, ਉਹ 'ਚ ਹਵਾ ਲੱਗ ਜਾਂਦੀ ਹੈ, ਸੋ ਚਾਰ ਖਰਾਬ ਹੋਣ ਦੇ ਚਾਂਸ ਹੋ ਜਾਂਦੇ ਨੇ। ਤਾਂ ਇੱਕ ਦਿਨ ਤੋਂ ਵੱਧ ਹੁਣ ਜਿਹੜੇ ਅੱਜ ਦੇ ਨੇ, ਇਹ ਸਵੇਰੇ ਪਾ ਦਾਂਗੇ। ਜਿਹੜੇ ਕੱਲ੍ਹ ਨੂੰ ਆਪਾਂ ਇਹੋ ਜਿਹੇ ਵੇਲੇ ਕੱਖ ਪਾਉਣੇ ਨੇ, ਦੁਪਹਿਰੇ ਪਾਉਣੇ ਨੇ, ਤਾਂ ਉਹ ਕੱਲ੍ਹ ਨੂੰ ਆਪਾਂ ਸਵੇਰੇ ਲੈ ਕੇ ਜਾਵਾਂਗੇ। ਸੋ ਲੈ ਵੀ ਮਿੱਤਰੋ, ਖੇਤੋਂ ਪਾਸੇ ਚੱਲੇ ਤਾਂ ਮਿੰਨੀ ਮਿੰਨੀ ਭੂਰ ਡਿੱਗਣ ਲੱਗ ਗਈ, ਜਿਵੇਂ ਬਰੀਕ ਝਾਰਨਾ ਲਾਇਆ ਹੁੰਦਾ ਰੱਬ ਦਾ, ਜਮਾਂ ਬਰੀਕ ਬਰੀਕ ਭੂਰ ਡਿੱਗਦੀ ਆ। ਆਨੰਦ ਵੀ ਆਉਂਦਾ ਹੈ, ਪਰ ਇਹ ਭੂਰ ਫਸਲਾਂ ਲਈ ਵੀ ਫਾਇਦੇਦਾਰ ਹੈ। ਪਰ ਜੇ ਸੋਚਿਆ ਜਾਵੇ ਤਾਂ ਇਹ ਮੌਸਮ ਸਿੱਲ੍ਹਾ ਹੋ ਜਾਂਦਾ, ਡੰਗਰ ਪਸ਼ੂਆਂ ਦਾ ਥੋੜਾ ਜਿਹਾ ਔਖਾ ਹੋ ਜਾਂਦਾ ਹੈ ਕਿ ਲੰਗਰ ਪਾਣੀ ਛਕ ਕੇ ਉਸ ਤੋਂ ਬਾਅਦ ਹੀ ਕੱਖਾਂ ਕੰਡਿਆਂ ਨੂੰ ਬੰਦਾ ਘਰੋਂ ਤੁਰਦਾ ਹੈਗਾ। ਤਾਂ ਸੜਕ ਵੀ ਸਾਰੀ ਤੁਸੀਂ ਦੇਖ ਸਕਦੇ ਹੋ ਭੂਰ ਨਾਲ ਗਿੱਲੀ ਹੋਈ ਪਈ ਹੈ। ਸਾਰੀ ਸੜਕ ਐ ਤੁਹਾਨੂੰ ਚਮਕੂਗੀ ਸ਼ੀਸ਼ੇ ਵਾਂਗੂ, ਕਿਉਂਕਿ ਸੜਕ ਦੇ ਉੱਤੇ ਵੀ ਥੋੜੀ ਥੋੜੀ ਭੂਰ ਡਿੱਗਦੀ ਹੈ। ਪਾਣੀ ਜਦੋਂ ਸੜਕ ਦੇ ਵਿੱਚ ਰਚੀ ਜਾਂਦਾ ਹੈਗਾ ਤਾਂ ਉਹ ਇੱਕ ਚਮਕ ਪੈਦਾ ਹੋ ਜਾਂਦੀ ਹੈ ਉਹਦੇ ਨਾਲ। ਦੇਖੋ, ਬਰੀਕ ਬਰੀਕ ਕਣੀ ਡਿੱਗ ਰਹੀ ਹੈ ਧੁੰਦ ਵਾਂਗੂ। ਇਹਦੇ ਵਿੱਚ ਖੜਿਆ ਵੀ ਨਹੀਂ ਜਾਂਦਾ ਤੇ ਕੰਮ ਕਰਿਆ ਵੀ ਨਹੀਂ ਜਾਂਦਾ। ਜੇ ਤਾਂ ਖੜਦੇ ਆ ਫਿਰ ਐਂ ਹੁੰਦਾ ਵੀ ਕਿਤੇ ਵਧ ਨਾ ਜਾਵੇ, ਜੇ ਕੰਮ ਕਰਦੇ ਆ ਫਿਰ ਭਿੱਜਣ ਦਾ ਡਰ ਰਹਿੰਦਾ ਗਾ। ਮਸ਼ੀਨਰੀ ਸੜਕ ਤੇ ਤੁਸੀਂ ਦੇਖ ਸਕਦੇ ਹੋ ਆਵਾਜਾਈ ਚੱਲੀ ਜਾਂਦੀ ਹੈ।